ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ। ਅੱਛਾ, ਜਿੰਨੀਆਂ ਵੀ ਕੁੜੀਆਂ ਇੱਥੇ ਆ, ਜਿੰਨੀਆਂ ਵੀ, ਇਹ ਗਾਣਾ ਸਾਰਾ ਤੁਹਾਡੇ ਲਈ ਆ। ਇਸ ਤੋਂ ਖੂਬਸੂਰਤ ਗੀਤ, ਮੈਂ ਪਰਸਨਲ ਬਹੁਤ ਸਾਰੇ ਰਾਈਟਰਸ ਨੂੰ ਕਿਹਾ ਕਿ ਕੁੜੀਆਂ ਦੀ ਤਾਰੀਫ 'ਚ ਬਹੁਤ ਸਾਰੇ ਗੀਤ ਬਣਨੇ ਚਾਹੀਦੇ ਆ। ਤੁਹਾਡੀ ਤਾਰੀਫ 'ਚ, ਤਾਰੀਫ ਦਾ ਮਤਲਬ ਇਹ ਨਹੀਂ ਵੀ ਤੁਸੀਂ ਕਿਸੇ ਨੂੰ ਕਹਿ ਦਿਓ ਤੂੰ ਮੈਨੂੰ ਬੋਤਲ ਵਰਗੀ ਲੱਗਦੀ। ਤਾਰੀਫ ਦਾ ਮਤਲਬ ਇਹ ਨਹੀਂ ਵੀ ਤੁਸੀਂ ਕਿਸੇ ਨੂੰ ਇਹ ਕਹਿ ਦਿਓ ਵੀ ਤੂੰ ਮੈਨੂੰ ਪੈਗ ਵਰਗੀ ਲੱਗਦੀ ਆ, ਵਾਈਨ। ਨੋ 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 ਨੋ। ਤਾਰੀਫ ਦਾ ਮਤਲਬ ਆ ਕਿ ਤੂੰ ਮੈਨੂੰ ਪੰਜਾਬ ਵਰਗੀ ਲੱਗਦੀ, ਤੂੰ ਮੈਨੂੰ ਮੇਰੀ ਮਾਂ ਵਰਗੀ ਲੱਗਦੀ। ਔਰ ਇਹ ਗਾਣਾ ਤੁਹਾਡੇ ਲਈ ਹੈ, ਤੁਹਾਨੂੰ ਡੈਡੀਕੇਟ ਆ। ਜਿਉਂਦੇ ਵਸਦੇ ਰਹੋ, ਲਵ you so ਮੱਚ। ਤੁਸੀਂ ਬਹੁਤ ਤਰੱਕੀ ਕਰੋ ਔਰ ਦੁਨੀਆ ਦੀ ਸੇਵਾ ਕਰੋ, ਜਿਸ ਤਰ੍ਹਾਂ ਅਹ, ਸਾਰੇ ਟੀਚਰ ਸਾਹਿਬਾਨ। ਆਓ। ਨੀ ਤੇਰੇ ਜਗਦੇ ਆ ਨੈਣ ਜਿਵੇਂ ਜੁਗਨੂ, ਨੀ ਗੱਲ ਸੁਣ ਚੰਨ ਰੰਗੀਏ। ਨੀ ਲੱਗੇ ਇਤਰਾਂ ਦੇ ਬਾਗ ਵਿੱਚੋਂ ਲੰਘ ਗਏ ਨੀ ਜਦੋਂ ਤੇਰੇ ਕੋਲੋਂ ਲੰਘੀਏ। ਨੀ ਲੱਗੇ ਇਤਰਾਂ ਦੇ ਬਾਗ ਵਿੱਚੋਂ ਲੰਘ ਗਏ ਨੀ ਜਦੋਂ ਤੇਰੇ ਕੋਲੋਂ ਲੰਘੀਏ। ਨੀ ਦਿਲ ਸਾਡੇ ਨਾਲ ਮਿਲੇ ਤੋਰ ਮੋਰਾਂ ਨਾਲ ਨੀ, ਸਾਡਾ ਨੱਚਦਾ ਚੁਬਾਰਾ ਤੇਰੇ ਮੋਰਾਂ ਨਾਲ ਨੀ। ਉਹ ਮਿੱਠੀ ਸ਼ਹਿਦ ਨਾਲੋਂ ਤਿੱਖੀ ਲੱਗੇ ਧੁੱਪ ਤੋਂ ਤੇ ਚਿੱਟੀ ਜਿਵੇਂ ਰੂੰ ਗੋਰੀਏ। ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ। ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।